ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਤੁਹਾਨੂੰ, ਤੁਸੀਂ ਪਹਿਲਾਂ ਬਾਸਮਤੀ ਤੇ ਕਹਿੰਦੇ ਅਸੀਂ MSP ਦੇ ਦਾਂਗੇ, ਤੁਸੀਂ ਮਾੜਾ ਮੋਟਾ ਰੇਟ ਰੂਟ ਦੀ ਕੋਈ ਗੱਲ ਕਰੋ। ਇਹਦਾ ਜਮੀ ਸੈਲਰਾਂ ਵਾਲੇ ਜਾਂ ਜਿਹੜੇ ਵਪਾਰੀ ਖਰੀਦ ਰਹੇ ਨੇ, ਇਹ ਤਾਂ ਜਮੀ ਪਾਣੀ 'ਚ ਬਹਿ ਗਏ। ਉੱਤੋਂ ਅਸੀਂ ਡੇਢ ਡੇਢ ਮਹੀਨਾ ਜੀਰੀਆਂ ਲੇਟ ਲਾ ਕੇ ਪਾਣੀ ਦੀਆਂ ਬੱਚਤਾਂ, ਅਸੀਂ ਤਾਂ ਪਾਣੀ ਦੀਆਂ ਬੱਚਤਾਂ ਕਰਦੇ ਰਹਿ ਗਏ। ਇਹ ਜਮੀ ਠੋਕੀਆਂ ਤੁਰੇ ਜਾਂਦੇ ਨੇਗੇ। ਤੁਸੀਂ ਆਹ ਬਾਕੀ ਮੌਸਮ ਨੇ ਦੇਖ ਲਓ ਉੱਪਰੋਂ, ਆਹ ਜੀਰੀ ਦੇਖ ਲਓ ਆਪਣੀ 11-21 ਆ, ਜਮਾ ਪੈ ਗਈ ਥੱਲੇ। ਉੱਪਰੋਂ ਰੇਟ, ਮੇਰੀ ਗੱਲ ਸੁਣੋ ਵੀਰੋ, ਜਮੀ ਮੰਦਾ ਹੋ ਗਿਆ। ਇਹ ਭਗਵੰਤ ਮਾਨ ਵੀਰ, ਤੈਨੂੰ ਬੇਨਤੀ ਹੈ, ਕੋਈ ਬਾਸਮਤੀ ਦੇ ਰੇਟਾਂ ਦਾ ਹੱਲ ਕਰ, ਐ ਤਾਂ ਕਿਸਾਨ ਜਮੀ ਮਾਰਿਆ ਜਾਊਗਾ।